ਨਹੀਂ ਮਿਲ ਜਾਂਦੀਆਂ ਕਿ ਕਦੇ ਖਾਂਦੇ ਟੁੱਕਰ, ਕਦੇ ਖਾਂਦੇ ਖੀਰਾਂ, ਕਦੇ ਸੁੱਕੀਆਂ ਰੋਟੀਆਂ, ਕਦੇ ਖੀਰਾਂ, ਕਦੇ ਖਾਂਦੇ ਟੁੱਕਰ, ਕਦੇ ਖਾਂਦੇ ਖੀਰਾਂ, ਕਦੇ ਪਾਉਂਦੇ ਲੱਠੇ, ਕਦੇ ਪਾਉਂਦੇ ਲੀਰਾਂ। ਫਕਰਾਂ ਦੀ ਜ਼ਿੰਦਗੀ ਤੇ ਮੌਲਾ ਸਹਾਰੇ, ਫਕੀਰੀ ਨਹੀਂ ਸੌਖੀ ਦਿਖਾ ਦਿੰਦੀ ਤਾਰੇ, ਫਕੀਰੀ ਨਹੀਂ ਸੌਖੀ ਦਿਖਾ ਦਿੰਦੀ ਤਾਰੇ। ਫੂਲੇਵਾਲ ਸ਼ੌਂਕੀ ਇਹ ਮਿਲਦੀ ਏ ਮਰ ਕੇ, ਜਾਣਾ ਪੈਂਦਾ ਸ਼ੌਂਕੀ ਵੇ ਕੱਚਿਆਂ ਤੇ ਤਰ ਕੇ। ਜਮਾਨਾ ਕੀ ਰੋਕੇ ਜੇ ਸੱਜਣ ਪੁਕਾਰੇ, ਫਕੀਰੀ ਨਹੀਂ ਸੌਖੀ ਦਿਖਾ ਦਿੰਦੀ ਤਾਰੇ, ਫਕੀਰੀ ਨਹੀਂ ਸੌਖੀ ਦਿਖਾ ਦਿੰਦੀ ਤਾਰੇ। ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ, ਖੁੱਲ ਕੇ ਤਾੜੀਆਂ ਬਾਬਾ ਜੀ ਦੇ ਵਾਸਤੇ।
ਬੋਲ ਸਾਚੇ ਦਰਬਾਰ ਕੀ ਜੈ।
ਇਹਦੀ ਕਮੀ ਸੀ। ਜ਼ੋਰਦਾਰ ਤਾੜੀਆਂ ਭਾ ਦੇ ਵਾਸਤੇ ਵੀ। ਗਰਮੀ ਦੇ ਵਿੱਚ ਪਾਣੀ ਵਰਤਾ ਰਿਹਾ ਮੇਰਾ ਵੀਰ, ਇਹਦੇ ਵਾਸਤੇ ਜ਼ੋਰਦਾਰ ਤਾੜੀਆਂ, ਇਹਦੀ ਵੀ ਹਾਜ਼ਰੀ ਲੱਗਣੀ ਚਾਹੀਦੀ ਹੈ। ਔਰ ਰਾਜਕੁਮਾਰ ਜੀ, ਜ਼ਰਾ ਇੱਧਰ ਆਓ ਤੁਸੀਂ। ਮੇਰਾ ਵੀਰ ਰਾਜਕੁਮਾਰ ਦਰਬਾਰ ਦਾ ਮੁੱਖ ਸੇਵਾਦਾਰ ਹੈ ਸਾਡਾ ਵੀਰ। ਇਹ ਮੁੱਖ ਸੇਵਾਦਾਰ ਬਾਬਾ ਜੀ ਐਵੇਂ ਨਹੀਂ ਬਣਿਆ ਸੰਗਤ ਜੀ, ਸਾਡਾ ਵੀਰ ਐਵੇਂ ਨਹੀਂ ਮੁੱਖ ਸੇਵਾਦਾਰ ਬਣਿਆ। ਬਾਈ ਸਾਲ ਤੋਂ ਬਾਬਾ ਜੀ ਦੇ ਨਾਲ ਪਿਆਰ ਹੈ ਭਰਾਵਾਂ ਵਾਲਾ। ਇੱਕ ਵਾਰ ਜ਼ੋਰਦਾਰ ਤਾੜੀ ਲਾਓ ਜ਼ਰਾ, ਭਰਾਵਾਂ ਵਾਲਾ ਪਿਆਰ ਬਾਈ ਸਾਲ ਤੋਂ। ਔਰ ਫਿਰ ਗੁਰੂ ਮੁਰਸ਼ਦ ਵਾਲਾ ਪਿਆਰ ਵੀ ਹੈ ਜੀ। ਫਿਰ ਮੁਰੀਦ ਹੋ ਜਾਣਾ, ਕਿਸੇ ਯਾਰ ਦਾ ਮੁਰੀਦ ਹੋ ਜਾਣਾ ਬੜੀ ਵੱਡੀ ਗੱਲ ਹੈ। ਇੱਕ ਵਾਰ ਜ਼ੋਰਦਾਰ ਤਾੜੀ ਲਾਓ ਇਸ ਗੱਲ ਤੇ। ਤੇ ਜੇ ਸਰਪੰਚੀ ਦੀ ਗੱਲ ਕਰੀਏ ਤੇ ਉਹ ਵੀ ਹਿੱਕ ਠੋਕ ਕੇ ਕੀਤੀ ਆ ਸਾਡੇ ਵੀਰ ਨੇ। ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਰਾਜੂ ਸਰਪੰਚ ਸਾਡਾ ਵੀਰ, ਖੁੱਲ ਕੇ ਤਾੜੀਆਂ। ਜੇ ਮਾਲਕ ਨੇ ਪਿੰਡ ਦੀ ਸਰਪੰਚੀ ਦਿੱਤੀ ਹੈ, ਨਾਲ ਦੀ ਨਾਲ ਇਹਨਾਂ ਦਰਬਾਰਾਂ ਦੀ ਵੀ ਸਰਪੰਚੀ ਦਿੱਤੀ ਹੈ। ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ, ਖੁੱਲ ਕੇ ਤਾੜੀ। ਔਰ ਬਾਬਾ ਜੀ ਦਾ ਬੜਾ ਵੱਡਾ ਆਸ਼ੀਰਵਾਦ ਹੈ, ਬੜਾ ਵੱਡਾ ਸਹਾਰਾ ਹੈ ਸਾਡੇ ਵੀਰ ਨੂੰ। ਮਾਲਕ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਚੰਦ ਪਲਾਂ ਦੇ ਵਿੱਚ ਆਓ ਜੀ ਮਾਨ।